ਕਿ ਪੈਸਾ ਕਿੱਥੋਂ ਆਉਂਦਾ ਪਿਆ ਜਿਹੜਾ ਹੱਕ ਇਲੈਕਸ਼ਨ ਲੜਨਾ। ਲੋਕ ਇਹ ਗੱਲ ਕਹਿੰਦੇ ਨੇ ਕਿ ਲੱਖੇ ਬਾਈ ਪਾਨਾ ਤੂੰ ਬ੍ਰਾਂਡਡ ਕੱਪੜੇ ਆ, ਕਮੀਜ਼ ਪਜਾਮਾ ਕਿਉਂ ਨਹੀਂ ਪਾਉਂਦਾ?
ਪਰੇ ਹੋ ਬਾਈ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਨਾਲ ਬੈਠੇ ਨੇ ਲੱਖਾ ਸਿੰਘ ਸਿਧਾਣਾ। ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਊਗਾ ਕਿ ਜੀ ਐਤਕੀ ਲੱਖੇ ਬਾਈ ਫਿਰ ਤਾਲ ਠੋਕਣੀ ਹੈ ਬਠਿੰਡੇ ਤੋਂ।
ਹਾਂ ਜ਼ਰੂਰ, ਪੱਕਾ।
ਬਾਈ ਕੀ ਕੀ ਮੁੱਦੇ ਲੈ ਕੇ ਆਉਂਦੇ ਆਪਾਂ?
ਜਿਹੜੇ ਸਾਡੇ ਕੋਲੇ ਮੁੱਦੇ ਆ ਇਹਨਾਂ ਵਾਲੇ ਤਾਂ ਹੈ ਨਹੀਂ ਭਰਾਵਾ। ਇਹ ਤਾਂ ਉਹੀ ਗਲੀਆਂ ਨਾਲੀਆਂ ਸੜਕਾਂ ਤੇ ਖੜੇ ਆ। ਅਸੀਂ ਤਾਂ ਕਹਿੰਦੇ ਵੀ ਇਹ ਸਾਡੀ ਜਿਹੜੀ ਵਿਰਾਸਤ ਹੈ ਕਿਵੇਂ ਬਚੂ, ਜਵਾਨੀ ਨੂੰ ਕਿਵੇਂ ਬਚਾਉਣਾ, ਪ੍ਰਵਾਸ ਕਿਵੇਂ ਰੋਕਣਾ, ਬੋਲੀ ਕਿਵੇਂ ਬਚਾਉਣੀ ਆ, ਇਤਿਹਾਸ ਕਿਵੇਂ ਸਾਂਭਣਾ। ਇਹਦਾ ਚੱਲਦੇ ਰਹਿਣੇ ਨੇ ਮੁੱਦੇ। ਇਹਦਾ ਟੈਕਸ ਲੋਕਾਂ ਨੇ ਭਰੀ ਜਾਣਾ ਤੇ ਲੋਕਾਂ ਦੇ ਕੰਮ ਟੈਕਸ ਦੇ ਪੈਸੇ ਨਾਲ ਹੋਈ ਜਾਣੇ ਆ। ਲੀਡਰ ਆਪਣੀਆਂ ਜੇਬਾਂ 'ਚ ਤਾਂ ਦਿੰਦੇ ਨਹੀਂ ਲੋਕਾਂ ਨੂੰ। ਅਸੀਂ ਤਾਂ ਜਿਹੜੇ ਮੁੱਦੇ ਉਹ ਲੈ ਕੇ ਚੱਲੇ ਆ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਬੜਾ ਖਤਰਨਾਕ ਤੇ ਭਿਆਨਕ ਬਣਦਾ ਜਾ ਰਿਹਾ। ਇੱਥੇ ਅੱਜ ਮੋਦੀ ਵਰਗੇ ਦੁਬਾਰੇ ਆਉਂਦੇ ਆ, ਕਿਹੜਾ ਸੰਵਿਧਾਨ ਕਿਹੜਾ ਕਾਨੂੰਨ ਕੱਖ ਨਹੀਂ ਰਹਿਣਾ ਇੱਥੇ ਛੱਡਣਾ ਕਿਸੇ ਨੇ। ਅੱਜ ਪੂਤਨ ਬਣ ਜਾਂਦਾ ਲਗਾਤਾਰ ਰੂਸ ਦੇ ਵਿੱਚ, ਕਹਿਣ ਨੂੰ ਉੱਥੇ ਡੈਮੋਕ੍ਰੇਸੀ ਆ ਪਰ ਹੈ ਡਿਕਟੇਟਰ ਆ। ਇਹੀ ਹਾਲ ਚੀਨ ਦਾ, ਇਹੀ ਭਾਰਤ 'ਚ ਹੋ ਜਾਣਾ। ਸੋ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਅਪੀਲ ਇਹੀ ਕਰਦੇ ਵੀ ਆਪਣੀਆਂ ਵਿਰਾਸਤਾਂ, ਆਪਣੀਆਂ ਜ਼ਮੀਨਾਂ, ਪਿੰਡਾਂ ਦੇ ਅੰਦਰ ਗੁਰੂ ਘਰ ਇਕੱਠੇ ਕਰਨ ਦੀ ਗੱਲ ਕਰਦੇ ਆ, ਸਿਵੇ ਇਕੱਠੇ ਕਰਨ ਦੀ ਗੱਲ ਕਰਦੇ ਆ, ਜਾਤਾਂ ਪਾਤਾਂ ਦੇ ਜਿਹੜੇ ਉੱਤੇ ਅਸੀਂ ਆਪਣੇ ਬਹੁਤ ਸਾਡੇ ਪਾੜੇ ਵਧੇ ਹੋਏ ਆ ਉਹਨੂੰ ਇਕੱਠੇ ਕਰਨ ਦੀ ਗੱਲ ਕਰਦੇ ਆ।
ਲੱਖੇ ਭਾਈ ਤੁਹਾਡੀ ਗੱਲ ਸਹੀ ਹੈ, ਜਿਹੜੀਆਂ ਗੱਲਾਂ ਤੁਸੀਂ ਕਹੀਆਂ, ਤੁਹਾਡੀ ਸਪੀਚ ਸੁਣੀ ਰੋਜ਼ ਸੁਣਦੇ ਆ, ਠੀਕ ਹੈ, ਤੁਹਾਡੀ ਗੱਲਾਂ ਹੋਲਿਸਟਿਕਲ ਵਿਊ ਨਾਲ ਬਿਲਕੁਲ ਸਹੀ ਹੈ, ਮੈਂ ਉਹਦੇ 'ਚ ਕੋਈ ਦੋ ਰਾਏ ਨਹੀਂ, ਤੁਹਾਡੇ ਨਾਲ ਆ। ਲੇਕਿਨ ਗੱਲ ਇਹ ਹੈ ਕਿ ਹੁਣ ਗੱਲ ਉੱਥੇ ਆ ਜਾਂਦੀ ਹੈ ਕਿ ਇੱਕ ਲੱਖਾ ਸਿਧਾਣਾ, ਠੀਕ ਹੈ, ਇਹ ਜੀ ਕਿਹੜੀ ਚੀਜ਼ ਕਰੂਗਾ? ਕਿਉਂਕਿ ਦੇਖੋ ਉੱਥੇ ਜਾ ਕੇ ਜਦੋਂ ਤੱਕ ਆਪਣੇ ਕੋਲੇ ਪਾਵਰ ਨਹੀਂ, ਠੀਕ ਹੈ, ਪਾਵਰ ਦੇ ਵਿੱਚ ਤਾਂ ਕਿਸੇ ਹੋਰ ਨਹੀਂ ਆਉਣਾ, ਇੱਕ ਸਿੰਗਲ ਸੀਟ ਨਾਲ ਤਾਂ ਹੋਣਾ ਨਹੀਂ, ਲੇਕਿਨ ਫਿਰ ਵੀ ਇਕੱਲਾ ਬੰਦਾ, ਤੁਹਾਡੀ ਗੱਲ ਸਹੀ ਹੈ, ਇਕੱਲਾ ਬੰਦਾ ਜ਼ੋਰ ਨਾਲ ਕਹਿ ਸਕਦਾ, ਉਹ ਕਿਹੜੀਆਂ ਚੀਜ਼ਾਂ ਹੋਣਗੀਆਂ ਜਿਹਦੇ ਉੱਤੇ ਆਪਾਂ ਹਾਂ ਦਾ ਨਾਰਾ ਮਾਰਾਂਗੇ ਜਾਂ ਜਿਹਦੇ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰਾਂਗੇ? ਤੁਸੀਂ ਕਿਹਾ।
13 ਬੰਦੇ ਵੀ ਜਿਤਾ ਦੋਗੇ ਇੱਕ ਧਿਰ ਦੇ, ਸਰਕਾਰ ਤਾਂ 13 ਨੇ ਵੀ ਨਹੀਂ ਬਣਾਉਣੀ।
ਠੀਕ ਹੈ।
ਤੁਸੀਂ ਦੇਖੋ ਜਿੰਨੇ ਦੱਖਣ ਦੇ ਵਿੱਚੋਂ ਜਾਂ ਬੰਗਾਲ ਦੇ ਵਿੱਚੋਂ ਲੋਕ ਸਭਾ ਰਾਜ ਸਭਾ ਦੇ ਐਮਪੀ ਆਉਂਦੇ ਨੇ, ਉਹ ਆਪਣੇ ਸੂਬੇ ਦੇ ਹੱਕ ਦੀ ਗੱਲ ਇੱਕ ਠੋਕ ਕੇ ਕਰਦੇ ਆ।
ਬਿਲਕੁਲ।
ਸਾਡੇ ਕੋਲ 20 ਬੰਦੇ ਆ, 13 ਲੋਕ ਸਭਾ 7 ਰਾਜ ਸਭਾ, 20 ਦੇ ਵਿੱਚੋਂ ਮੂੰਹ ਟੁੱਟ ਜੇ ਕਿਸੇ ਦਾ, ਜੇ ਕਦੇ ਸਾਡੀ ਰਾਜਧਾਨੀ ਦੇ ਹੱਕ ਦੀ ਗੱਲ ਕੀਤੀ ਹੋਵੇ, ਡੈਮਾਂ ਦੇ ਪ੍ਰਬੰਧ ਦੀ ਗੱਲ ਕੀਤੀ ਹੋਵੇ, ਸਾਡਾ ਪਾਣੀ ਖੋਹ ਕੇ ਰਾਜਸਥਾਨ ਨੂੰ ਤਿੰਨ ਨਹਿਰਾਂ ਕੱਢ ਕੇ ਦੇ ਦਿੱਤੀਆਂ ਡੇਢ ਦਰਿਆ ਪਾ ਕੇ, ਉਹਦੀ ਹੱਕ ਦੀ ਗੱਲ ਕੀਤੀ ਹੋਵੇ। ਜਿੰਨੇ ਸਾਡੇ ਪੰਜਾਬ ਦੇ ਮੁੱਦੇ ਨੇ ਲਗਾਤਾਰ ਸਾਡੇ ਹੱਕਾਂ ਦੇ ਡਾਕੇ ਵੱਜ ਰਹੇ ਨੇ, ਕੋਈ ਗੱਲ ਕਰਦਾ? ਇਹਨਾਂ ਮੁੱਦਿਆਂ ਤੇ ਸਾਨੂੰ ਲੜਨ ਦੀ ਲੋੜ ਆ, ਗੱਲ ਕਰਨ ਦੀ ਲੋੜ ਆ। ਜੇ ਅਸੀਂ ਮਤਲਬ ਜੇ ਬੱਚਾ ਰੋਂਦਾ ਨਹੀਂ ਤਾਂ ਮਾਂ ਦੁੱਧ ਨਹੀਂ ਦਿੰਦੀ। ਜੇ ਅਸੀਂ ਆਵਾਜ਼ ਨਹੀਂ ਉਠਾਵਾਂਗੇ ਵੀ ਸਾਡੇ ਨਾਲ ਆਹ ਧੱਕਾ ਹੋਈ ਜਾਂਦਾ, ਘੱਟ ਉੱਥੇ 543 ਬੰਦੇ ਬੈਠੇ ਹੁੰਦੇ ਆ ਮੰਨ ਲਓ, ਸਪੀਕਰ ਵੀ ਬੈਠਾ ਹੁੰਦਾ, ਪ੍ਰਧਾਨ ਮੰਤਰੀ ਬੈਠਾ, ਗ੍ਰਹਿ ਮੰਤਰੀ ਬੈਠਾ, ਘੱਟੋ ਘੱਟ ਸਾਡੀ ਉੱਥੇ ਇਹ ਮੌਜੂਦਗੀ ਦੇ ਵਿੱਚ ਉਹਨਾਂ ਦੀ ਦੇ ਵਿੱਚ ਸਾਡੀ ਗੱਲ ਤਾਂ ਉੱਠੇ ਨਾ।
ਬਿਲਕੁਲ।
ਹੁਣ ਹੜ੍ਹ ਆਇਆ, ਸਤਲੁਜ ਟੁੱਟ ਗਿਆ, ਘੱਗਰ ਟੁੱਟ ਗਿਆ, ਜ਼ਮੀਨਾਂ ਫਸਲਾਂ ਰੁੜ ਗਈਆਂ, ਜ਼ਮੀਨਾਂ ਭਰ ਗਈਆਂ ਬਰੇਤੀਆਂ ਨਾਲ, ਘਰ ਗਰੀਬਾਂ ਦੇ ਖੋਲੇ ਵੀ ਢਹਿ ਗਏ। ਕਿਸੇ ਬੰਦੇ ਦਾ ਮੂੰਹ ਟੁੱਟ ਜੇ, ਜੇ ਕਿਸੇ ਨੇ ਕਿਹਾ ਵੀ ਭਾਈ ਰਾਈਪੇਰੀਅਨ ਸਿਧਾਂਤਾਂ ਦੇ ਮੁਤਾਬਕ ਜੇ ਇਹਨਾਂ ਹੜ੍ਹਾਂ ਨਾਲ, ਦਰਿਆਵਾਂ ਨਾਲ ਸਾਡੇ ਪਾਣੀ ਦਾ ਨੁਕਸਾਨ ਭਾਰਤ ਪੰਜਾਬ ਦਾ ਹੋਣਾ, ਤਾਂ ਇਹਨਾਂ ਦਰਿਆਵਾਂ ਤੇ ਹੱਕ ਵੀ ਸਾਡਾ। ਅਜੇ ਧਰਤੀ ਹੇਠੋਂ ਪਾਣੀ ਮੁਕਾ ਲਿਆ, ਕੱਢ ਕੱਢ ਕੇ ਸੂਤ ਲਿਆ, 20 ਸਾਲ ਦਾ ਪਾਣੀ ਰਹਿ ਗਿਆ। ਦਰਿਆਵਾਂ ਦਾ ਪਾਣੀ ਖੋਹ ਕੇ ਦੂਜੇ ਪਾਸੇ ਦਿੱਤਾ। ਕਿਉਂ ਬਈ? ਉਹ ਵੀ ਮੁਫਤ ਦੇ ਵਿੱਚ। ਕੀ ਰਾਜਸਥਾਨ ਤੋਂ ਪੱਥਰ ਮੁਫਤ ਲੈ ਲਾਂਗੇ? ਝਾਰਖੰਡ ਤੋਂ, ਬਿਹਾਰ ਤੋਂ ਲੋਹਾ ਕੋਲਾ ਮੁਫਤ ਲੈ ਲਾਂਗੇ?
ਲੱਖੇ ਬਾਈ, ਫਿਰ ਆਪਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਹੁਣ ਸਾਰੇ ਪਿੰਡਾਂ 'ਚ ਆਪਾਂ ਤੁਰੇ ਫਿਰਦੇ ਆ, ਸਾਰੇ ਪਿੰਡ ਵਾਲੇ ਇੱਥੇ ਖੜੇ ਨੇ, ਠੀਕ ਹੈ, ਗੱਲ ਤਾਂ ਉੱਥੇ ਆ ਗਈ, ਆਪਾਂ ਫੇਰ ਦੁਬਾਰਾ ਝੋਨਾ ਹੀ ਲਾਉਣਾ। ਸਮਝਦੇ ਸਾਰੇ ਨੇ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਜਮਾ ਸਹੀ ਹੈ, ਹਰ ਕੋਈ ਇਹੀ ਕਹੀ ਜਾਂਦਾ। ਕਿਸੇ ਵੀ ਪੱਤਰਕਾਰ ਨੂੰ ਦੇਖ ਲਓ, ਸਾਡੇ ਵਾਲਿਆਂ ਨੂੰ ਦੇਖ ਲਓ, ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ, ਪਰ ਕਾਫੀ ਸਹੀ ਵੀ ਨੇ, ਇਹ ਜਿਹੀ ਗੱਲ ਨਹੀਂ। ਸਾਡੇ ਵਾਲੇ ਦੇਖ ਲਓ, ਕੋਈ ਹਿਸਟੋਰੀਅਨ ਦੇਖ ਲਓ, ਕੋਈ ਵਧੀਆ ਲਿਖਣ ਵਾਲਾ ਦੇਖ ਲਓ, ਕੋਈ ਵਧੀਆ ਲੀਡਰ ਦੇਖ ਲਓ, ਚੱਜ ਦਾ ਲੀਡਰ ਜਿਹਦੀ ਮੈਂ ਗੱਲ ਕਰ, ਹਰ ਕੋਈ ਇਹੀ ਕਹਿੰਦਾ ਜੀ ਪਾਣੀ ਮੁੱਕਦਾ ਪਿਆ, ਲੇਕਿਨ ਆਪਾਂ ਕਰਦੇ ਕੀ ਪਏ ਆ ਉਹਦੇ ਵਿੱਚ? ਕੀ ਤੁਸੀਂ ਇੱਥੇ ਕਿਸੇ ਨੇ ਇਹ ਕਿਹਾ ਕਿ
ਪਾਣੀ ਮੁੱਦਾ ਹੀ ਹੈ ਨਹੀਂ। ਸਭ ਤੋਂ ਗੰਭੀਰ ਵਿਸ਼ਾ ਪੰਜਾਬ ਦਾ, ਸਾਡੇ ਗੁਰੂਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਿਹਾ ਵੀ ਪਾਣੀ ਪਿਓ ਧਰਤੀ ਮਾਂ ਹੈ।
ਬਿਲਕੁਲ।
ਜੇ ਧਰਤੀ ਮਾਂ ਬੰਜਰ ਹੋ ਗਈ, ਪਾਣੀ ਸਾਡਾ ਪਿਓ ਮਰ ਗਿਆ, ਨਸਲਾਂ ਕਿਵੇਂ ਜਿਉਂਦੀਆਂ ਪੈਦਾ ਹੁੰਦੀਆਂ ਹੋਣਗੀਆਂ ਜਾਂ ਜਿਉਂਦੀਆਂ ਰਹਿਣਗੀਆਂ? ਤਾਂ ਇਹ ਪਾਣੀ ਮੁੱਦਾ ਹੀ ਹੈ ਨਹੀਂ। ਨਾ ਸੱਥਾਂ 'ਚ ਵਿਚਾਰ ਚਰਚਾ ਹੁੰਦੀ ਹੈ, ਨਾ ਖੁੰਡਾਂ ਤੇ ਬੈਠ ਕੇ, ਨਾ ਘਰਾਂ 'ਚ, ਨਾ ਵਿਧਾਨ ਸਭਾਵਾਂ 'ਚ, ਨਾ ਲੋਕ ਸਭਾਵਾਂ 'ਚ ਵੀ ਭਾਈ ਪੰਜਾਬ ਦਾ ਪਾਣੀ ਮੁੱਕ ਰਿਹਾ, ਪੰਜਾਬ ਦਾ ਪਾਣੀ ਮੁੱਕ ਰਿਹਾ, ਧਰਤੀ ਬੰਜਰ ਹੋ ਰਹੀ ਹੈ। ਇਹ ਤਾਂ ਮੁੱਦਾ ਹੀ ਹੈ ਨਹੀਂ। ਜੇ ਇਹ ਮੁੱਦਾ ਬਣੂਗਾ ਤਾਂ ਹੀ ਸੋਚਾਂਗੇ ਵੀ ਸਾਨੂੰ ਫਸਲੀ ਵਿਭਿੰਨਤਾ ਦਿਓ, ਝੋਨੇ ਦਾ ਬਦਲਾਅ ਦਿਓ। ਅਸੀਂ ਕੱਲਾ ਝੋਨਾ ਨਹੀਂ, ਕਿੰਨੇ ਲੱਖਾਂ ਅਰਬਾਂ ਲੀਟਰ ਪਾਣੀ ਰੋਜ਼ ਜਿਹੜੀਆਂ ਫੈਕਟਰੀਆਂ ਸਾਡਾ ਬਰਬਾਦ ਕਰ ਰਹੀਆਂ ਨੇ, ਤਬਾਹ ਕਰ ਰਹੀਆਂ ਨੇ। ਜਿਹੜਾ ਮਾੜਾ ਮੋਟਾ ਧਰਤੀ ਹੇਠਾਂ ਬਚਿਆ ਪੀਣ ਜੋਗਰਾ ਜਾਂ ਦਰਿਆਵਾਂ 'ਚ ਬਚਿਆ, ਉਹ ਜ਼ਹਿਰੀਲਾ ਕਰਤਾ ਪਾ ਪਾ ਕੇ ਕੈਮੀਕਲ। ਜਿੰਨਾ ਜਿਹੜੇ ਅਸਲ ਅਸੀਂ ਕਿਹੜੇ ਮੁੱਦਾ, ਅਸੀਂ ਤਾਂ ਬਾਈ ਅਸੀਂ ਤਾਂ ਮੁੱਦੇ ਕਿਹੜਿਆਂ ਦੇ ਲੜ ਰਹੇ ਹਾਂ? ਪਿੰਡ ਦੀ ਸਰਪੰਚੀ ਲੈਣੀ ਹੈ, ਲਾ ਦਾਂਗੇ 50 ਲੱਖ, ਵੇਚ ਦਿਆਂਗੇ 2 ਕਿੱਲੇ। ਅੱਜ ਤਾਂ ਲੀਡਰਾਂ ਮਗਰ ਜੁੱਤੀਆਂ ਤੋੜਨੀਆਂ, ਲੈ ਲੈ ਟਰੈਕਟਰ ਭੱਜਣੇ ਆ, ਗੱਡੀਆਂ ਲੈ ਲੈ ਭੱਜਣੀਆਂ। ਅੱਜ ਬਾਦਲਾਂ ਨਾਲ ਚੜ੍ਹ ਗਏ, ਕੱਲ੍ਹ ਨੂੰ ਕਾਂਗਰਸ ਨਾਲ ਚੜ੍ਹ ਗਏ, ਪਰਸੋਂ ਬੀਜੇਪੀ ਨਾਲ, ਫਿਰ ਝਾੜੂ ਨਾਲ ਚੜ੍ਹ ਗਏ। ਅਸੀਂ ਉਹਨਾਂ ਲੀਡਰਾਂ ਕੋਲੇ ਕਦੇ ਇਹ ਬੈਠ ਕੇ ਵਿਚਾਰ ਕੀਤੀ ਹੈ ਵੀ ਆਹ ਆਹ ਮੁੱਦੇ ਨੇ ਭਾਈ ਸਾਡੇ? ਜਦੋਂ ਅਸੀਂ ਮੁੱਦੇ ਦੱਸਣੇ ਨਹੀਂ, ਲੀਡਰਾਂ ਨੇ ਚੱਕਣੇ ਨਹੀਂ, ਤਾਂ ਹੱਲ ਕਿਹਨੇ ਕਰਨੇ ਆ? ਸਾਡੇ ਜ਼ਿਹਨ 'ਚ ਹੀ ਨਹੀਂ, ਕਿਉਂਕਿ ਪਾਣੀ ਫਿਲਹਾਲ ਸਾਡੇ ਕੋਲੇ ਹਲੇ ਹੈਗਾ, ਸਾਡੇ ਲੋਕਾਂ ਦਾ ਹਲੇ ਮਾੜਾ ਮੋਟਾ ਸਾਹ ਸੌਖਾ ਆਉਂਦਾ। ਜਦੋਂ ਜਮਾਂ ਘੰਡੀ 'ਚ ਆ ਗਿਆ, ਝੋਕੀਆਂ ਮਾਰਨ ਲੱਗ ਗਏ ਵੀ ਹੁਣ ਤਾਂ ਗਏ, ਉਦੋਂ ਭਾਵੇਂ ਬੋਲਣ ਪਾਣੀਆਂ ਦੇ ਮੁੱਦੇ ਤੇ। ਪਰ ਨਹੀਂ, ਹਲੇ ਸਮਝ ਨਹੀਂ ਆ ਰਹੀ ਵੀ ਪਾਣੀਆਂ ਦਾ ਕੀ ਹੋ ਰਿਹਾ ਬਾਈ।
ਲੱਖੇ ਬਾਈ, ਬੜੀਆਂ ਗੱਲਾਂ ਹੁੰਦੀਆਂ, ਤੁਸੀਂ ਆਪਦੀ ਸਪੀਚ 'ਚ ਅੱਜ ਕਿਹਾ, ਮੈਂ ਕਈ ਗੱਲਾਂ ਨਾ ਕਈ ਸਵਾਲ ਲੈ ਕੇ ਆਇਆ ਸੀ, ਪਰ ਕਈਆਂ ਦੇ ਤੁਸੀਂ ਅੱਧੇ ਕੁ ਜਵਾਬ ਦੇ ਤੇ, ਠੀਕ ਹੈ। ਉਹਨੇ ਇੱਕ ਬਹੁਤ ਵੱਡਾ ਜਵਾਬ ਹੈ ਕਿ ਸਵਾਲ ਹੈ, ਇਹਦਾ ਜਵਾਬ ਚਾਹੀਦਾ, ਕਲੀਅਰ ਜਵਾਬ ਦਿਆ ਜੀ, ਠੀਕ ਹੈ। ਕਲੀਅਰ ਜਵਾਬ ਬਾਈ ਆਹ ਹੈ, ਸਵਾਲ ਇਹ ਹੈ ਕਿ ਪੈਸਾ ਕਿੱਥੋਂ ਆਉਂਦਾ ਪਿਆ ਜਿਹੜਾ ਆਹ ਇਲੈਕਸ਼ਨ ਲੜਨਾ ਹੈ?
ਆ ਇੱਥੇ 10-10 ਰੁਪਈਆਂ ਦੀ ਪਰਚੀ ਕੱਟਦੇ ਆ ਪਿੰਡਾਂ ਵਾਲਿਆਂ ਕੋਲੇ, ਕੋਈ 20 ਵੀ ਦੇ ਦਿੰਦਾ, ਕੋਈ 500 ਵੀ, ਕੋਈ 100 ਵੀ ਦੇ ਦਿੰਦਾ। ਰੋਜ਼ ਦਾ ਤੇਲ ਦਾ ਖਰਚਾ ਸਾਡਾ, ਦੋ ਤਿੰਨ ਗੱਡੀਆਂ ਫਿਰਦੀਆਂ, ਰੋਜ਼ 4-5 ਹਜ਼ਾਰ, 6000 ਪਿੰਡਾਂ ਚੋਂ ਇਕੱਠਾ ਹੁੰਦਾ, ਤੇਲ ਫੂਕ ਦਿੰਦੇ ਆ। ਤੇ ਹੋਰ ਅਸੀਂ ਇਹਨਾਂ ਵਾਲਾ ਕੰਮ ਸਾਡੇ ਕੋਲ ਹੈ ਨਹੀਂ, ਤਾਂ ਹੁਣ ਸਾਡੀ ਚੋਣ ਸਭ ਤੋਂ ਸਾਨੂੰ ਲੜ ਰਹੇ ਆ। ਇਹ 600 ਪਿੰਡ 'ਚ ਜਾਣਾ ਮੈਂ।
ਬਿਲਕੁਲ।
ਮੈਂ ਤਲਵੰਡੀ, ਮੌੜ, ਬਠਿੰਡਾ ਦਿਹਾਤੀ, ਲੰਬੀ, ਭੁੱਚੋ, ਅੱਧਾ ਭੁੱਚੋ ਕੱਢਤਾ, 5.5 ਹਲਕੇ ਮੈਂ ਕੱਢ ਚੁੱਕਿਆ, ਨਿਬੇੜ ਦੂੰ 4 ਦਿਨਾਂ ਨੂੰ ਭੁੱਚੋ ਵੀ। ਬੁਢਲਾਡਾ, ਸਰਦੂਲਗੜ੍ਹ, ਮਾਨਸਾ ਤੇ ਬਠਿੰਡਾ ਸ਼ਹਿਰ, ਚਾਰ ਰਹਿ ਗਏ, ਇਹ ਨਿਬੇੜ ਦੂੰ ਮਹੀਨੇ ਨੂੰ। ਕੱਲੇ ਕੱਲੇ ਪਿੰਡ ਵਗ ਜੂੰਗਾ। ਹਰਸਿਮਰਤ ਤਿੰਨ ਵਾਰੀ ਜਿੱਤੀ ਹੈ 15 ਸਾਲਾਂ 'ਚ, 15 ਸਾਲਾਂ 'ਚ ਨਹੀਂ 600 ਪਿੰਡ 'ਚ ਗਈ ਹੋਣੀ। ਸਾਡਾ ਖਰਚਾ ਕੀ ਆ? ਅਸੀਂ ਕਿਹੜਾ ਤਾਮ ਝਾਮ 20-20 ਗੱਡੀਆਂ ਲਈ ਫਿਰਦੇ ਆ ਜਾਂ ਪੋਸਟਰ ਲਾਉਣੇ ਆ ਜਾਂ ਕੋਈ ਅਸੀਂ ਝੰਡੇ ਲਾਉਣੇ ਆ ਜਾਂ ਹੋਰ ਰੈਲੀਆਂ ਕਰ ਰਹੇ ਆ। ਹਾਂ, ਰੈਲੀਆਂ ਕਰਾਂਗੇ, ਝੰਡੇ ਵੀ ਲਾਵਾਂਗੇ, ਰੋਡ ਜਿਹੜੇ ਸ਼ੋਅ ਹੁੰਦੇ ਆ ਉਹ ਵੀ ਕਰਾਂਗੇ। ਸੱਜਣਾ ਮਿੱਤਰਾਂ ਨੂੰ ਬੇਨਤੀ ਕੀਤੀ ਹੈ ਕਿ ਬਾਈ ਸਾਥ ਦਿਓ, ਉਹ ਜੇ ਸੱਜਣ ਮਿੱਤਰ ਭਰਾ ਹੈਗੇ ਆ, ਸਾਥ ਦੇਣਗੇ। ਸਾਡੀ ਚੋਣ ਕੋਈ ਬਾਹਲੀ ਮਹਿੰਗੀ ਇਹਨਾਂ ਨੂੰ ਚੋਣ ਨਹੀਂ ਭਰਾਵਾ, ਇਹਦਾ ਚੈਨਲ ਵੀ ਖਰੀਦਣਗੇ, ਤੁਹਾਡੇ ਵਰਗਿਆਂ ਨੂੰ ਵੀ ਇਹ ਤਾਂ ਲੱਖਾਂ ਕਰੋੜਾਂ ਰੁਪਈਆ ਦੇ ਦੇਣਗੇ, ਹੋਰ ਖਰੀਦੀ ਵੀ ਬੈਠੇ ਆ। ਸਾਡੇ ਕੋਲ ਤਾਂ ਉਹ ਵੀ ਨਹੀਂ, ਸਾਡਾ ਇੱਕ ਆਪਦਾ ਪਲੇਟਫਾਰਮ ਸੀ, ਚੈਨਲ ਸੀਗੇ ਸਾਡੇ ਕੋਲ YouTube ਤੇ ਆਪਣੇ Facebook, ਉਹ ਵੀ ਸਰਕਾਰ ਨੇ ਬੈਨ ਕਰਤੇ ਭਾਰਤ। ਸੋ ਅਸੀਂ ਤਾਂ ਇਕੱਲੇ ਨੰਗੇ ਧੜ ਲੜ ਰਹੇ ਹਾਂ। ਤੇ ਖਰਚਾ ਤੈਨੂੰ ਮੈਂ ਦੱਸ ਹੀ ਦਿੱਤਾ ਆ, ਸਾਡੇ ਕੋਲ ਕਾਪੀਆਂ ਪਈਆਂ ਨੇ, ਦੇਖ ਵੀ ਦਿਖਾ ਵੀ ਦੇਵਾਂਗੇ ਵੀ ਕਿੰਨੇ ਕੁ ਰੋਜ਼ ਇਕੱਠੇ ਹੁੰਦੇ ਤੇ ਕਿੰਨੇ ਕਮਾਈਦੇ ਆ। ਹੁਣ ਅਸੀਂ ਕਿਹੜਾ ਆਥਣੇ 7 ਸਟਾਰ ਹੋਟਲਾਂ 'ਚ ਖਾਣੇ ਖਾਣੇ ਆ ਜਾਂ ਮੱਛੀਆਂ ਖਾਣੀਆਂ, ਮੀਟ ਖਾਣੇ ਆ, ਸ਼ਰਾਬਾਂ ਪੀਣੀਆਂ। ਰੋਟੀ ਘਰੋਂ ਨਾਲ ਲਿਆਉਣਾ, ਡੱਬੇ 'ਚ ਪਾ ਕੇ ਉਹ ਖਾ ਲੈਂਦੇ ਆ, ਘਰੇ ਜਾ ਕੇ ਖਾ ਲੈਂਦੇ ਆ।
ਲੱਖੇ, ਵੀਰੇ, ਇੱਕ ਗੱਲ ਹੋਰ ਦੱਸਿਆ ਜੀ, ਲੋਕਾਂ ਨੇ ਪਹਿਲਾਂ ਗੱਲਾਂ ਚੁੱਕੀਆਂ ਕਿ ਲੱਖਾ ਬੜੀਆਂ ਗੱਲਾਂ ਕਰਦਾ ਕਿ ਜੀ ਪੰਜਾਬੀ ਮਾਂ ਬੋਲੀ, ਠੀਕ ਹੈ, ਪੱਗ ਨਹੀਂ ਬੰਨ੍ਹਦਾ, ਤੁਸੀਂ ਪੱਗ ਸਜਾ ਲਈ, ਠੀਕ ਹੈ। ਹੁਣ ਇੱਕ ਬੰਦੇ ਹੋਰ ਹੁਣ ਇਹਦਾ ਜਵਾਬ ਦਿਆ ਜੇ, ਬਹੁਤ ਸਾਫ਼ ਜਵਾਬ ਦਿਆ ਜੇ ਕਿ ਲੋਕ ਇਹ ਗੱਲ ਕਹਿੰਦੇ ਨੇ ਕਿ ਲੱਖੇ ਬਾਈ ਪਾਉਂਦਾ ਤਾਂ ਤੂੰ ਬ੍ਰਾਂਡਡ ਕੱਪੜੇ ਆ, ਕਮੀਜ਼ ਪਜਾਮਾ ਕਿਉਂ ਨਹੀਂ ਪਾਉਂਦਾ?
ਪਰੇ ਹੋ ਬਾਈ, ਆਹ ਕਿਹੜਾ ਬ੍ਰਾਂਡ ਆ ਬਾਈ?
ਬ੍ਰਾਂਡਡ ਹੀ ਹੈ, ਇਹਦਾ ਜੀ ਨਹੀਂ।
ਨਹੀਂ ਨਹੀਂ, ਇਹ ਕਿੰਨੇ ਦੀ ਹੋਊ ਬਾਈ? ਆ ਮੇਰਾ ਕਿੰਨੇ ਦਾ ਹੋਊ ਝੱਗਾ, ਆਹ ਸ਼ਰਟ? ਦੱਸ ਦਿਓ ਬਾਈ।
ਦੋਨੇ 500 ਦੇ ਹੋਣਗੇ।
ਨਹੀਂ, 500-700 ਦੀ ਆ ਹੋਊ ਬਾਈ, 500-700 ਦਾ ਆ ਹੋਊਗਾ। ਹੈਂ? ਆ ਬੂਟ ਦੇਖ ਲਓ ਮੇਰੇ ਕਿੰਨੇ ਕੁ ਹੋਊਗੇ। ਆ ਡੁਪਲੀਕੇਟ ਕਾਪੀ ਆ ਬੂਟਾਂ ਦੀ, 800 ਦੇ ਆ ਜਾਂਦੇ ਆ ਇਹ। ਹੈਂ? ਹੁਣ ਮੈਂ ਬ੍ਰਾਂਡਡ ਤਾਂ ਮੈਨੂੰ ਤਾਂ ਕਹੋ ਜੇ ਮੈਂ 20-30 ਹਜ਼ਾਰ ਦੀ ਕੋਈ ਪੈਂਟ ਪਾਈ ਫਿਰਦਾ, 30,000 ਦੀ ਮੈਂ ਸ਼ਰਟ ਪਾਈ ਫਿਰਦਾ, ਆ 150 ਦੀ ਪੱਗ ਹੋਣੀ ਆ ਸਿਰ ਤੇ। ਬ੍ਰਾਂਡਡ ਤਾਂ ਮੈਨੂੰ ਤਾਂ ਮੰਨੋ ਨਾ ਵੀ ਮਤਲਬ ਬਹੁਤ ਹਾਈ ਫਾਈ ਕੱਪੜੇ, ਉਹ ਜਿਵੇਂ ਕੋਈ ਗੁੱਚੀ ਗਾਚੀ ਰੱਖ ਲਓ, ਜਾਂ ਜਿਵੇਂ ਭਗਵੰਤ ਮਾਨ ਪਾਉਂਦਾ ਅੱਜ ਕੱਲ੍ਹ, ਤੁਹਾਨੂੰ ਪਤਾ ਉਹਦੀ ਝੱਗੀ, ਉਹ ਜਾਕਟ ਹੀ ਕਈ ਹਜ਼ਾਰਾਂ ਦੀ ਆ, ਜਾਂ ਇਹ ਜੁੱਤੀਆਂ ਹੀ ਜਿਹੜੀਆਂ ਪਾਉਂਦੇ ਨੇ ਸੁਖਬੀਰ ਸਿੰਘ ਵਰਗੇ, ਉਹ ਤਾਂ ਕਈ ਹਜ਼ਾਰਾਂ ਦੀਆਂ ਨੇ ਬਾਈ। ਮੇਰੇ ਕੋਲ ਕਿਹੜੇ ਬ੍ਰਾਂਡਡ ਨੇ? ਨਾਲੇ ਤੂੰ ਐਂ ਦੇਖੀ, ਮੇਰੀ ਕੱਲ੍ਹ ਦੀ ਵੀਡੀਓ ਦੇਖ ਲਈ, ਉਹ 'ਚ ਵੀ ਆਹੀ ਹੈ, ਪਰਸੋਂ ਵਾਲੀ ਦੇਖ ਲਈ, ਉਹ 'ਚ ਵੀ ਆਹੀ ਹੈ। ਮੈਂ ਤਿੰਨ ਤਿੰਨ ਦਿਨ ਲਾਹੁੰਦਾ ਨਹੀਂ, ਇਹੀ ਪਾਈ ਫਿਰਦਾ। ਆ ਦੇਖ ਲਈ, ਮੈਂ ਝੂਠ ਨਹੀਂ, ਮੈਂ ਦੇਖ ਲਈ, ਵੀਡੀਓ ਦੇਖ ਲਈ ਮੇਰੇ।
ਸੋ ਬ੍ਰਾਂਡਡ ਬਰੂੰਡਡ ਕਾਹਦੇ ਆ ਬਾਈ, ਠੀਕ ਆ? ਮੈਂ ਤਾਂ ਇੰਨੀ ਗੱਲ ਕਹਿਣਾ ਬਾਈ, ਇਹ ਸਮਾਂ ਆਉਣ ਤੇ ਪਤਾ ਲੱਗੂ ਕਿ ਕੀ ਸੀ ਮੈਂ, ਠੀਕ ਆ ਨਾ? ਮੈਂ ਨਹੀਂ ਕਹਿੰਦਾ ਮੈਂ ਕੀ ਆ, ਮੈਂ ਮਾਣ ਨਹੀਂ ਕਰਦਾ, ਪਰ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਵਾਹਿਗੁਰੂ ਨੂੰ, ਇਹ ਧਰਤੀ ਮਾਂ ਨੂੰ ਮੈਂ ਆਪਣੀ ਮਾਂ ਮੰਨ ਕੇ ਚੱਲਦਾ। ਮੈਂ ਆਖਰੀ ਸਾਹ ਤੱਕ ਲੜੂੰਗਾ, ਕਿਸੇ ਵੀ ਰੂਪ 'ਚ ਜਾ ਕੇ ਲੜੂੰਗਾ ਇਹ ਧਰਤੀ ਖਾਤਰ, ਠੀਕ ਹੈ ਨਾ? ਇਹ ਜਿਹੜੀਆਂ ਮੈਂ ਗੱਲਾਂ ਸੁਣਾ ਕੇ ਹਟਿਆ ਵੀ ਜੇ ਐਮਐਲਏ ਐਮਪੀ ਬਣਨਾ ਹੁੰਦਾ ਤਾਂ ਸਾਰੀਆਂ ਧਿਰਾਂ ਵੀ ਅੱਜ ਵੀ ਬਾਂਹ ਕੱਢਦੀਆਂ, ਪਹਿਲਾਂ ਵੀ ਕੱਢਦੀਆਂ ਸੀ ਵੀ ਸਾਡੇ ਨਾਲ ਆ, ਸਾਡੇ ਨਾਲ ਆ। ਵਗ ਜਾਂਦਾ ਬਾਈ, ਸੌਖਾ ਬਾਈ। ਕਿਉਂ ਕੱਲਾ ਕੱਲਾ ਤੁਰਿਆ ਫਿਰਦਾ? ਕੱਲਾ ਸੌਖਾ ਲੜਨੀ ਹੈ ਚੋਣ ਕਿਤੇ? ਤੜਕੇ ਤੋਂ ਲੈ ਕੇ ਆਥਣ ਤੱਕ ਅੱਠ ਪਿੰਡ ਜਾਂਦਾ, ਢਿੱਡ ਪੱਕ ਜਾਂਦਾ, ਘੰਟਾ ਬੋਲਦਾ ਇੱਕ ਪਿੰਡ, ਸੰਘ ਬਹਿ ਜਾਂਦਾ ਤੇ ਲੋਕ ਪਤਾ ਨਹੀਂ ਕਿੰਨਾ ਕੁ ਅਸਰ ਕਰਦੇ ਹੋਣੇ ਆ। ਇਹ 5 ਮਿੰਟਾਂ 'ਚ ਭੁੱਲ ਭੁਲਾ ਕੇ ਤੁਰ ਜਾਂਦੇ ਹੋਣੇ। ਪਰ ਮੈਂ ਲੱਗਿਆ ਵਾਂ, ਲੱਗਿਆ ਵਾਂ, ਲੱਗਿਆ ਵਾਂ। 9 ਸਾਲ ਪਹਿਲਾਂ ਮੈਂ ਰੰਗ ਮਾਰੇ ਸੀ ਬੋਰਡਾਂ ਤੇ। 9 ਸਾਲ ਦੇ ਵਿੱਚ ਮੈਂ ਇੰਨੀ ਕਾਮਯਾਬੀ ਪ੍ਰਾਪਤ ਕਰ ਲਈ। 9 ਸਾਲਾਂ 'ਚ ਮੈਂ ਲੋਕਾਂ ਨੂੰ ਇਹ ਦੱਸਣ 'ਚ ਕਾਮਯਾਬ ਹੋ ਗਿਆ ਵੀ ਤੁਹਾਡੀ ਬੋਲੀ ਮਰ ਰਹੀ ਆ। ਹੌਲੀ ਹੌਲੀ ਲੋਕ ਸਮਝ ਜਾਣਗੇ ਮੇਰੀਆਂ ਗੱਲਾਂ ਨੂੰ। ਸੋ ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ।
ਧੰਨਵਾਦ ਜੀ।